ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਲੰਘਿਆ ਏ। ਤੇ ਜੇ ਆਪ ਸੋਹਣ ਸਿੰਘ ਸੀਤਲ ਜੀ ਨੂੰ ਪੜ੍ਹੋ, ਜਿਨ੍ਹਾਂ ਦਾ ਬਹੁਤ ਨਾਮ ਹੈ, ਜਿਨ੍ਹਾਂ ਨੇ ਬੜੀਆਂ ਬੁੱਕਸ ਲਿਖੀਆਂ ਨੇ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਵੀ ਜੋਤੀ ਜੋਤ ਸਮਾਉਣਾ ਨਹੀਂ ਲਿਖਦੇ, ਉਹ ਉਹਨਾਂ ਨੂੰ ਵੀ ਸ਼ਹੀਦ ਹੋਇਆ ਲਿਖਦੇ ਨੇ। ਕਿਉਂਕਿ ਜਦੋਂ ਵਜ਼ੀਰ ਖਾਂ ਜੰਗ ਦੇ ਵਿੱਚ ਹਾਰ ਜਾਂਦਾ ਏ ਤਾਂ ਉਸ ਦੇ ਵੱਲੋਂ ਹੀ ਦੋ ਪਠਾਣ ਭੇਜੇ ਜਾਂਦੇ ਨੇ। ਆਪ ਸਭ ਨੇ ਇਤਿਹਾਸ ਪਹਿਲਾਂ ਵੀ ਸੁਣਿਆ ਹੋਵੇਗਾ, ਜਿਹੜੇ ਕਿ ਨਾਂਦੇੜ ਦੀ ਧਰਤੀ ਤੇ ਜਾ ਕਰਕੇ ਗੁਰੂ ਪਾਤਸ਼ਾਹ ਵਿਸ਼ਰਾਮ ਕਰ ਰਹੇ ਨੇ, ਧੋਖੇ ਦੇ ਨਾਲ ਉਹਨਾਂ ਦੇ ਖੰਜਰ ਮਾਰ ਦਿੰਦੇ ਨੇ। ਉਹ ਘਾਅ ਭਰਦਾ ਹੈ, ਹੌਲੀ ਹੌਲੀ ਵੈਦ ਬੁਲਾਏ ਜਾਂਦੇ ਨੇ, ਹਕੀਮ ਬੁਲਾਏ ਜਾਂਦੇ ਨੇ, ਅੰਗਰੇਜ਼ ਡਾਕਟਰ ਵੀ ਆਉਂਦੇ ਨੇ, ਪਰ ਫਿਰ ਵੀ ਕਿਉਂਕਿ ਉਹ ਘਾਅ ਨਾ ਭਰਿਆ ਤਾਂ ਹੌਲੀ ਹੌਲੀ ਗੁਰੂ ਪਾਤਸ਼ਾਹ ਫਿਰ ਸ਼ਹੀਦ ਹੋ ਜਾਂਦੇ ਨੇ। ਸੋਹਣ ਸਿੰਘ ਜੀ ਦੀ ਲਿਖਤ ਦੇ ਅਨੁਸਾਰ ਉਹਨਾਂ ਨੂੰ ਵੀ ਸ਼ਹੀਦ ਗਿਣਿਆ ਹੈ। ਨਹੀਂ ਤੇ 44 ਕੁ ਸਾਲ ਦੀ ਉਮਰ ਦੇ ਵਿੱਚ, 42 ਜਾਂ 44 ਕੁ ਸਾਲ ਦੀ ਉਮਰ ਹੀ ਗੁਰੂ ਪਾਤਸ਼ਾਹ ਦੀ ਬਣਦੀ ਹੈ, ਇੰਨੀ ਕੁ ਉਮਰ ਦੇ ਵਿੱਚ ਗੁਰੂ ਪਾਤਸ਼ਾਹ ਹਲੇ ਜੋਤੀ ਜੋਤ ਨਹੀਂ ਸੀ ਸਮਾ ਸਕਦੇ। ਉਹਨਾਂ ਨੇ ਇਸ ਤਰ੍ਹਾਂ ਇਤਿਹਾਸ ਨੂੰ ਲਿਖਿਆ ਹੈ। ਸੋ ਮੈਂ ਵਾਪਸ ਆਵਾਂ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੂੰ ਵੇਖਦਿਆਂ ਫਿਰ ਗੁਰੂ ਹਰ ਰਾਏ ਸਾਹਿਬ ਵੱਲੋਂ ਉਹਨਾਂ ਨੂੰ 1635 ਤੋਂ ਬਾਅਦ ਪ੍ਰਚਾਰਕ ਬਣਾ ਕਰਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਭੇਜਿਆ ਜਾਂਦਾ ਹੈ, ਗੁਰਮਤਿ ਦੇ ਪ੍ਰਚਾਰ ਦੇ ਲਈ, ਗੁਰਬਾਣੀ ਦੇ ਪ੍ਰਚਾਰ ਦੇ ਲਈ। ਤੇ ਅੱਜ ਵੀ ਜਿਵੇਂ ਪਿੰਡਾਂ-ਪਿੰਡਾਂ ਦੇ ਵਿੱਚ ਬਹੁਤ ਲੋਕ ਜਾਗਰੂਕ ਹੋ ਰਹੇ ਨੇ, ਵਰਤਮਾਨ ਸਮੇਂ ਦੀ ਜੇ ਅਸੀਂ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਅੱਜ ਵੀ ਪਿੰਡਾਂ ਦੇ ਵਿੱਚ ਜਿਵੇਂ ਲੋਕ ਜਾਗ ਰਹੇ ਨੇ, ਹੌਲੀ-ਹੌਲੀ ਗੁਰਬਾਣੀ ਦੀ ਸਮਝ ਆ ਰਹੀ ਹੈ, ਕਥਾ ਵਿਚਾਰਾਂ ਨੂੰ ਸੁਣਨ ਦੇ ਲਈ, ਇਤਿਹਾਸ ਨੂੰ ਸੁਣਨ ਦੇ ਲਈ ਬਹੁਤ ਪਿੰਡਾਂ ਦੇ ਵਿੱਚ ਕੇਂਦਰ ਵੀ ਖੁੱਲ੍ਹੇ ਹੋਏ ਨੇ। ਕੁਝ ਸੰਸਥਾਵਾਂ ਦੇ ਨਾਲ ਜੁੜ ਕਰਕੇ ਗੁਰਬਾਣੀ ਨੂੰ ਸਮਝਾਇਆ ਜਾ ਰਿਹਾ ਹੈ, ਕਲਾਸਾਂ ਲਾਈਆਂ ਜਾ ਰਹੀਆਂ ਨੇ। ਉਸ ਸਮੇਂ ਵੀ ਗੁਰੂ ਪਾਤਸ਼ਾਹਾਂ ਨੇ ਇਸ ਤਰ੍ਹਾਂ ਹੀ ਪ੍ਰਚਾਰ ਨੂੰ ਆਰੰਭਿਆ, ਇਸ ਤਰ੍ਹਾਂ ਹੀ ਪ੍ਰਚਾਰ ਨੂੰ ਕੀਤਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੂੰ ਆਪਾਂ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜੀ ਵੱਡੀ ਘਟਨਾ ਉਹਨਾਂ ਦੇ ਜੀਵਨ ਦੇ ਨਾਲ ਜੋੜ ਦਿੱਤੀ ਜਾਂਦੀ ਹੈ ਕਿ ਉਹ ਬਾਬਾ ਬਕਾਲਾ ਆ ਕੇ ਵਸ ਜਾਂਦੇ ਨੇ। ਬਾਬਾ ਬਕਾਲੇ ਦੀ ਧਰਤੀ ਤੇ, ਜਿਹੜੀ ਕਿ ਰਈਏ ਸ਼ਹਿਰ ਦੇ ਲਾਗੇ ਪੈਂਦੀ ਹੈ, ਬਿਲਕੁਲ ਮਾਝੇ ਇਲਾਕੇ ਦੇ ਵਿੱਚ, ਤਾਂ ਉੱਥੇ ਉਹਨਾਂ ਦੇ ਨਾਲ ਇਤਿਹਾਸ ਨੇ ਜਿਹੜੀ ਗਲਤ ਲਿਖਤ ਲਿਖੀ ਹੈ, ਉਹਦਾ ਬਹੁਤ ਪ੍ਰਚਾਰ ਵੱਡੇ ਪੱਧਰ ਤੇ ਕੀਤਾ ਗਿਆ ਹੈ।
ਆਪ ਸਭ ਨੇ ਬਜ਼ੁਰਗੋ ਪਹਿਲਾਂ ਵੀ ਸੁਣਿਆ ਹੋਵੇਗਾ ਇਤਿਹਾਸ। ਪੁਰਾਣੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਜਦੋਂ ਕਮਰੇ ਬਣਾਏ ਜਾਂਦੇ ਸੀ ਤਾਂ ਹੌਲੀ-ਹੌਲੀ ਸਮਾਂ ਪੈਣ ਦੇ ਨਾਲ ਕੀ ਹੋ ਗਿਆ, ਭਰਤਾਂ ਪੈ ਗਈਆਂ, ਮਿੱਟੀ ਨਾਲ ਦੀ ਨਾਲ ਉੱਪਰ ਦੀ ਉੱਪਰ ਹੁੰਦੀ ਗਈ, ਘਰਾਂ ਦੇ ਵਿੱਚ ਸੁੱਟੀ ਗਈ, ਕਮਰੇ ਨੀਵੇਂ ਹੁੰਦੇ ਗਏ ਤੇ ਆਮ ਸ਼ਬਦਾਂ ਦੇ ਵਿੱਚ ਕਈ ਵਾਰ ਭੋਰਾ ਕਹਿ ਦਿੰਦੇ ਸੀ। ਕਈ ਭੋਰੇ ਬਣਾਉਂਦੇ ਸੀ ਪੱਟ ਕਰਕੇ ਬੈਠਣ ਦੇ ਲਈ, ਭਗਤੀ ਕਰਨ ਦੇ ਲਈ। ਪਰ ਬਹੁਤ ਇਹ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਸਮੇਂ ਦੇ ਨਾਲ ਕੁਝ ਕਮਰਿਆਂ ਦਾ ਰੈਣ ਬਸੇਰਾ ਬਦਲ ਜਾਂਦਾ ਹੈ, ਜਦੋਂ ਹਾਲਾਤ ਬਦਲ ਜਾਂਦੇ ਨੇ, ਕੁਝ ਸਦੀਆਂ ਬੀਤ ਜਾਂਦੀਆਂ ਨੇ। ਪਰ ਬਾਬਿਆਂ ਨੇ ਜਾਂ ਆਮ ਲੋਕਾਂ ਨੇ ਜਿਹੜੇ ਲਿਖਤ ਦੇ ਨਾਲ ਧੋਖਾ ਕਰ ਰਹੇ ਸੀ, ਗੁਰੂ ਸਾਹਿਬਾਨ ਦੀ ਛਵੀ ਨੂੰ ਖਰਾਬ ਕਰ ਰਹੇ ਸੀ, ਉਹਨਾਂ ਨੇ ਇਹ ਬਿਆਨ ਕਰ ਦਿੱਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਭੋਰੇ ਦੇ ਵਿੱਚ ਬੈਠੇ ਰਹੇ ਕਿੰਨੇ ਸਾਲ। ਤਾਂ ਵੇਖੋ ਆਪ, ਵੈਸੇ ਜੇ ਆਪਾਂ ਇਤਿਹਾਸ ਦੀਆਂ ਕਿਸੇ ਬੁੱਕਸ ਨੂੰ ਵੀ ਛੱਡ ਦਈਏ ਕਿ ਗੁਰਬਾਣੀ ਦੀ ਲਿਖਤ, ਗੁਰਬਾਣੀ ਦਾ ਸਿਧਾਂਤ, ਗੁਰਬਾਣੀ ਦਾ ਉਪਦੇਸ਼ ਇਸ ਗੱਲ ਦੇ ਵਿੱਚ ਵਿਸ਼ਵਾਸ ਕਰਦਾ ਏ ਕਿ ਆਪਾਂ ਕਿਸੇ ਭੋਰੇ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਏ ਜਾਂ ਕੋਈ ਬਾਹਰੀ ਤੌਰ ਤੇ ਸਥਾਨ ਕਿਹਾ ਜਾਂਦਾ ਏ ਕਿ ਉੱਥੇ ਬੈਠਣਾ ਏ, ਗੁਰਬਾਣੀ ਨਹੀਂ ਮੰਨਦੀ। ਹਾਂ, ਇਹ ਮੰਨਿਆ ਜਾ ਸਕਦਾ ਹੈ ਇਕਾਂਤ ਬਸ ਬੈਠਣ ਦੇ ਲਈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨ ਦੇ ਲਈ ਇੱਕ ਸ਼ਾਂਤ ਜਗ੍ਹਾ, ਇੱਕ ਦੁਨੀਆਦਾਰੀ ਤੋਂ ਅਲੱਗ ਮਾਹੌਲ, ਜਿਵੇਂ ਅੱਜ ਅਸੀਂ ਗੁਰਦੁਆਰਾ ਸਾਹਿਬ ਆ ਕੇ ਬੈਠਦੇ ਹਾਂ, ਇੱਥੇ ਸ਼ਾਂਤ ਮਾਹੌਲ ਮਿਲਦਾ ਹੈ। ਬਾਹਰ ਬੈਠ ਕੇ ਸ਼ਾਇਦ ਉਸ ਤਰ੍ਹਾਂ ਦਾ ਮਾਹੌਲ ਨਾ ਮਿਲੇ। ਤਾਂ ਗੁਰੂ ਪਾਤਸ਼ਾਹ ਨੇ ਉਸ ਮਾਹੌਲ ਦੇ ਅਨੁਸਾਰ ਕਹਿ ਸਕਦੇ ਹਾਂ ਉਸ ਥਾਂ ਤੇ ਬੈਠ ਕੇ ਉਹ ਨਾਮ ਸਿਮਰਨ ਕਰਦੇ ਹੋਣ, ਅਕਾਲ ਪੁਰਖ ਪਰਮਾਤਮਾ ਦਾ ਧਿਆਨ ਧਰਦੇ ਹੋਣਗੇ। ਜ਼ਰੂਰ ਹੋਇਆ ਹੋਵੇਗਾ, ਜ਼ਰੂਰ ਹੁੰਦਾ ਹੋਵੇਗਾ। ਪਰ ਜਿਹੜਾ ਉਹਨਾਂ ਦੀ ਛਵੀ ਨੂੰ ਵਿਗਾੜਨਾ, ਛਵੀ ਨੂੰ ਵਿਗਾੜ ਕੇ ਇਤਿਹਾਸ ਨੂੰ ਵਿਗਾੜਨਾ, ਉਹ ਬੜਾ ਵੱਡਾ ਧੋਖਾ ਗੁਰੂ ਸਾਹਿਬਾਨ ਦੇ ਨਾਲ ਕੀਤਾ ਗਿਆ ਹੈ। ਥੋੜ੍ਹੀ ਜਿਹੀ ਗੱਲ ਵਿੱਚ ਦੀ ਕਰਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ। ਜਿਵੇਂ ਹੁਣ ਵੇਖੋ, ਗੁਰਬਾਣੀ ਕਰਾਮਾਤ ਨੂੰ ਨਹੀਂ ਮੰਨਦੀ ਹੈ। ਮੈਂ ਆਪ ਸਭ ਜੀ ਦੇ ਨਾਲ ਇਹ ਵਿਚਾਰ ਅੱਜ ਤਾਂ ਆਰੰਭ ਕੀਤੀ ਹੈ ਥੋੜ੍ਹੀ ਜਿਹੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਤਾਂ ਅਸੀਂ ਹੌਲੀ-ਹੌਲੀ ਹੋਰ ਵੀ ਇਤਿਹਾਸਕ ਸਾਖੀਆਂ ਨੂੰ ਜਿਤਨਾ ਕੁ ਸਮਾਂ ਹੈ ਉਹਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਤਾਂ ਗੁਰਬਾਣੀ ਕਰਾਮਾਤ ਨੂੰ ਨਹੀਂ ਮੰਨਦੀ। ਆਪਾਂ ਇਹ ਇਤਿਹਾਸਕ ਘਟਨਾ ਲੈ ਲੈਂਦੇ ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਇਤਿਹਾਸ ਤੋਂ। ਜਦੋਂ ਬਾਬਰ ਨੇ ਭਾਰਤ ਦੀ ਧਰਤੀ ਤੇ ਹਮਲਾ ਕਰਨਾ ਸੀ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਲਲਕਾਰਾ ਦੇ ਕਰਕੇ ਲੋਕਾਂ ਨੂੰ ਜਾ ਕਰਕੇ ਸਮਝਾਇਆ ਕਿ ਉੱਠੋ, ਹੋਸ਼ ਕਰੋ, ਬਾਬਰ ਤਿਆਰੀ ਕਰਕੇ ਆ ਰਿਹਾ ਏ, ਉਹਨੇ ਹਮਲਾ ਕਰਨਾ ਏ, ਉਹਨੇ ਤੁਹਾਨੂੰ ਲੁੱਟਣਾ ਏ, ਮਾਰਨਾ ਏ, ਤੁਹਾਡੇ ਤੇ ਤਸ਼ੱਦਦ ਕਰਨੇ ਨੇ, ਸੰਭਲੋ, ਸੰਭਲ ਜਾਓ। ਪਰ ਅੱਗਿਓਂ ਪੰਡਤਾਂ ਨੇ, ਪੁਜਾਰੀਆਂ ਨੇ ਕੀ ਕਿਹਾ ਜੀ? ਕਹਿੰਦੇ ਜੀ ਨਹੀਂ, ਅਸੀਂ ਤੇ ਕਰਾਮਾਤ ਮਾਰ ਕੇ, ਤੰਤਰ ਮੰਤਰ ਮਾਰ ਕੇ ਅਸੀਂ ਤੇ ਮੁਗਲਾਂ ਦੀ ਫੌਜ ਨੂੰ ਅੰਨ੍ਹਾ ਕਰ ਦੇਣਾ ਏ ਤੇ ਸਾਨੂੰ ਲੜਨ ਦੀ ਕੋਈ ਲੋੜ ਨਹੀਂ, ਸਾਨੂੰ ਹਥਿਆਰਬੰਦ ਹੋਣ ਦੀ ਕੋਈ ਲੋੜ ਨਹੀਂ, ਅਸੀਂ ਇਸ ਤਰ੍ਹਾਂ ਹੀ ਉਹਨਾਂ ਨੂੰ ਅੰਨ੍ਹੇ ਕਰ ਦੇਣਾ ਏ ਤੇ ਵਾਪਸ ਭੇਜ ਦੇਣਾ ਏ, ਲੜਨ ਦੀ ਵੀ ਕੋਈ ਲੋੜ ਨਹੀਂ। ਤਾਂ ਉਸ ਤੋਂ ਬਾਅਦ ਹੁੰਦਾ ਕੀ ਹੈ ਜੀ? ਥਾਨ ਮੁਕਾਮ ਜਲੇ ਬਿਜ ਮੰਦਰ, ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਇਹ ਇਤਿਹਾਸਕ ਸ਼ਬਦ ਆਪ ਸਭ ਨੂੰ ਆਉਂਦੇ ਹੋਣਗੇ। ਸ਼ਬਦ ਹੈ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਜਿਸ ਦੇ ਵਿੱਚ ਹੀ ਪੰਕਤੀ ਆਉਂਦੀ ਹੈ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ ਆ। ਕਿ ਹੇ ਅਕਾਲ ਪੁਰਖ ਪਰਮਾਤਮਾ, ਇੰਨੀ ਮਾਰ ਪਈ, ਇੰਨਾ ਲੁੱਟਿਆ, ਮੁਗਲ ਰਾਜ ਸਥਾਪਿਤ ਹੋ ਗਿਆ ਭਾਰਤ ਦੇ ਵਿੱਚ, ਉਸ ਤੋਂ ਬਾਅਦ ਹੀ ਤਾਂ ਵੇਖੋ ਫਿਰ ਕੋਈ ਮੁਗਲ ਨਾ ਹੋਆ ਅੰਧਾ ਕਿਨੇ ਨਾ ਪਰਚਾ ਲਾਇਆ। ਕਹਿੰਦੇ ਜਿਹੜੇ ਪੁਜਾਰੀ ਕਹਿੰਦੇ ਸੀ ਅਸੀਂ ਤੇ ਮੰਤਰ ਮਾਰ ਕੇ ਹੀ ਅੰਨ੍ਹੇ ਕਰ ਦੇਣਾ ਏ, ਇੱਕ ਵੀ ਮੁਗਲ ਅੰਨ੍ਹਾ ਨਹੀਂ ਹੋਇਆ। ਤੇ ਉਹਨਾਂ ਨੇ ਘਰ ਢਾਹੇ, ਇੱਜ਼ਤਾਂ ਲੁੱਟੀਆਂ, ਕਿੰਨਾ ਕੁਝ ਇੱਥੋਂ ਲੁੱਟ ਕਰਕੇ ਉਹ ਲੈ ਗਏ ਤੇ ਕਿੰਨਾ ਸਮਾਂ ਉਹਨਾਂ ਨੇ ਰਾਜ ਕੀਤਾ, ਮੰਦਰ ਢਾਹੇ, ਬੜਾ ਕੁਝ ਹੋਇਆ। ਤਾਂ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਅਨੁਸਾਰ ਮੈਂ ਗੱਲ ਲਾਗੇ ਰੱਖਾਂ, ਕਰਾਮਾਤ ਨੂੰ ਕਿਤੇ ਵੀ ਕੋਈ ਪ੍ਰੋੜਤਾ ਨਹੀਂ ਦਿੱਤੀ ਹੈ, ਵਹਿਮ ਭਰਮ ਨੂੰ, ਕਰਮ ਕਾਂਡ ਨੂੰ ਕੋਈ ਪ੍ਰੋੜਤਾ ਨਹੀਂ ਦਿੱਤੀ ਹੈ। ਪਰ ਫਿਰ ਵੀ ਸਾਡੇ ਇਤਿਹਾਸਕਾਰ ਧੋਖੇ ਦੇ ਨਾਲ, ਬੇਈਮਾਨੀ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਵਿਗਾੜ ਕੇ, ਗੁਰਬਾਣੀ ਦੇ ਗਲਤ ਅਰਥ ਕਰਕੇ ਉਹਨਾਂ ਦੀ ਛਵੀ ਨੂੰ ਵਿਗਾੜਨ ਦਾ ਕਿਤੇ ਨਾ ਕਿਤੇ ਚਾਂਸ ਨਹੀਂ ਛੱਡਦੇ, ਉਹ ਮੌਕਾ ਨਹੀਂ ਛੱਡਦੇ। ਉਹਨਾਂ ਨੂੰ ਲੱਗਦਾ ਹੈ ਕਿ ਜਿਵੇਂ ਅਸੀਂ ਬੋਲ ਦੇਵਾਂਗੇ, ਜਿਵੇਂ ਬਿਆਨ ਕਰ ਦੇਣਾ ਹੈ। ਆਮ ਲੋਕ ਹੁਣ ਇੰਨਾ ਨਹੀਂ ਪੜ੍ਹਦੇ, ਉਹਨਾਂ ਨੇ ਸੁਣਨਾ ਹੁੰਦਾ ਹੈ ਤੇ ਮੰਨ ਲੈਣਾ ਹੁੰਦਾ ਹੈ। ਆਮ ਲੋਕ ਹੁਣ ਵਿਚਾਰੇ ਇੰਨਾ ਕੰਮਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਨੇ, ਹਰ ਬੰਦਾ ਸ਼ਾਇਦ ਨਹੀਂ ਬੁੱਕ ਚੱਕ ਸਕਦਾ, ਹਰ ਬੰਦਾ ਖੋਜ ਨਹੀਂ ਕਰ ਸਕਦਾ ਕਿ ਉਹ ਇੰਨਾ ਡੂੰਘਾਈ ਦੇ ਵਿੱਚ ਜਾਵੇ। ਤਾਂ ਇਤਿਹਾਸ ਨੂੰ ਇਸ ਤਰ੍ਹਾਂ ਵਿਗਾੜਿਆ ਗਿਆ। ਇਸ ਤਰ੍ਹਾਂ ਗੁਰਬਾਣੀ ਦੇ ਅਰਥ ਵੀ ਕਈ ਵਾਰ ਬਹੁਤ ਗਲਤ ਕੀਤੇ ਜਾਂਦੇ ਨੇ। ਪਰ ਇਹ ਗੱਲ ਮੈਂ ਇੱਥੇ ਕਹਿ ਦੇਵਾਂ, ਇਤਿਹਾਸ ਦੇ ਵਿੱਚ ਮਿਲਾਵਟ ਹੋ ਸਕਦੀ ਹੈ, ਕਿਸੇ ਸਮੇਂ ਹੋ ਸਕਦੀ ਹੈ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਹੋ ਸਕਦੀ ਹੈ, ਕਿਸੇ ਵੀ ਢੰਗ ਦੇ ਨਾਲ ਹੋ ਸਕਦੀ ਹੈ, ਮਿਲਾਵਟ ਹੋ ਸਕਦੀ ਹੈ। ਪਰ ਜੇ ਬਜ਼ੁਰਗੋ ਅਸੀਂ ਗੁਰਬਾਣੀ ਦੇ ਸਿਧਾਂਤ ਨੂੰ ਅਸੀਂ ਨਾ ਚੰਗੀ ਤਰ੍ਹਾਂ ਸਮਝਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ? ਫਿਰ ਗੁਰਬਾਣੀ ਦੀਆਂ ਪੰਕਤੀਆਂ ਵਰਤ ਵਰਤ ਕੇ ਕਈ ਵਾਰ ਇਤਿਹਾਸ ਨੂੰ ਸਾਬਿਤ ਕੀਤਾ ਜਾਂਦਾ ਹੈ ਕਿ ਵੇਖੋ ਜੀ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਤੇ ਇਹ ਕਿਵੇਂ ਨਹੀਂ ਹੋ ਸਕਦਾ, ਇਹ ਕਿਵੇਂ ਨਹੀਂ ਵਾਪਰ ਸਕਦਾ। ਕਈ ਵਾਰ ਇਸ ਤਰ੍ਹਾਂ ਦਾ ਬੜਾ ਕੁਝ ਬਿਆਨ ਕੀਤਾ ਜਾਂਦਾ ਹੈ। ਗੁਰਬਾਣੀ ਦਾ ਜਦੋਂ ਕੋਈ ਓਟ ਆਸਰਾ ਲੈ ਲਵੇਗਾ ਤਾਂ ਆਪਾਂ ਨੂੰ ਕੀ ਹੁੰਦਾ ਹੈ ਬਜ਼ੁਰਗੋ, ਫਿਰ ਅਗਲੇ ਬੰਦੇ ਨੇ ਹੁਣ ਗੁਰਬਾਣੀ ਦੀ ਹੀ ਪੰਕਤੀ ਬੋਲ ਦਿੱਤੀ, ਹੁਣ ਇਹਨੂੰ ਕੀ ਕਹੀਏ, ਕੀ ਬੋਲੀਏ, ਕਿਉਂਕਿ ਗੁਰਬਾਣੀ ਤੇ ਆਪਾਂ ਪ੍ਰਸ਼ਨ ਨਹੀਂ ਕਰ ਸਕਦੇ। ਪਰ ਜਦੋਂ ਇਤਿਹਾਸ ਦੇ ਵਿੱਚ ਵੀ ਸਪਸ਼ਟ ਮਿਲਦਾ ਏ ਤੇ ਗੁਰਬਾਣੀ ਦੀਆਂ ਵੀ ਬਹੁਤ ਲਿਖਤਾਂ ਮਿਲਦੀਆਂ ਨੇ ਕਿ ਕਰਾਮਾਤ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ।